ਸਤਿ ਸ੍ਰੀ ਅਕਾਲ ਜੀ, ਤੁਹਾਡਾ Tapa Fashion Boutique ਤੇ ਬਹੁਤ-ਬਹੁਤ ਸਵਾਗਤ ਹੈ ਜੀ। ਮੰਜ਼ਿਲ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਸੁਪਨਿਆਂ ਵਿੱਚ ਜਾਨ ਹੁੰਦੀ ਹੈ। ਕੱਲੇ ਖੰਭਾਂ ਨਾਲ ਕੁਝ ਨਹੀਂ ਹੁੰਦਾ, ਹੌਸਲਿਆਂ ਨਾਲ ਉਡਾਨ ਹੁੰਦੀ ਹੈ। ਤੇ ਇੱਥੇ ਮੇਰਾ ਹੌਸਲਾ ਬਣੀਆਂ ਤੁਸੀਂ ਸਾਰੀਆਂ ਮੇਰੀਆਂ ਉਹ ਭੈਣਾਂ ਜਿਹੜੀਆਂ YouTube channel ਦੇ ਰਾਹੀਂ ਮੇਰੇ ਨਾਲ ਜੁੜੀਆਂ। ਮੈਂ ਇਹ ਜਿਹੜਾ ਇਹ ਸਫ਼ਰ ਹੈ ਉਹ ਪੰਜ ਫਰਵਰੀ ਦੋ ਹਜ਼ਾਰ ਪੱਚੀ ਚ ਸ਼ੁਰੂ ਕੀਤਾ ਸੀ। ਮੇਰਾ ਨਾਮ ਬਿੰਦੂ ਹੈ, ਮੈਂ ਤਪਾ ਮੰਡੀ ਡਿਸਟ੍ਰਿਕਟ ਬਰਨਾਲਾ ਤੋਂ ਹੈ। ਤੇ ਜਦੋਂ ਮੈਂ ਇਹ ਸਫ਼ਰ ਸ਼ੁਰੂ ਕੀਤਾ ਤਾਂ ਸਭ ਤੋਂ ਪਹਿਲਾਂ ਮੈਂ ਰੀਲ ਇੱਕ ਪਾਈ ਸੀ, ਜਿਹਦੇ ਵਿੱਚ ਮੈਂ ਇੱਕ ਸਿਲਾਈ ਦੇ ਵਿੱਚ ਕਿਵੇਂ ਆਪਾਂ ਪਾਈਪਿੰਗ ਲਗਾਉਣੇ ਹੈ ਉਹ ਰੀਲ ਬਣਾ ਕੇ ਪਾਈ, ਜਿਹਨੂੰ ਸਾਰੀਆਂ ਭੈਣਾਂ ਨੇ ਬਹੁਤ ਪਿਆਰ ਦਿੱਤਾ, ਬਹੁਤ ਸਨੇਹ ਦਿੱਤਾ। ਉਸ ਤੋਂ ਬਾਅਦ ਮੈਂ ਇੱਕ ਹੋਰ ਰੀਲ ਇੰਸਟਾ ਤੇ ਪਾਈ ਜਿਹਦੇ ਪੰਜ ਲੱਖ ਵਿਊ ਆਏ, ਯਾਨੀ ਕਿ ਇੰਨਾ ਉਹਨੂੰ ਪਸੰਦ ਕੀਤਾ। ਉਹਦੇ ਵਿੱਚ ਮੈਂ ਇੱਕ ਈਜ਼ੀ ਤਰੀਕਾ ਦੱਸਿਆ ਸੀ ਜਿਹਦੇ ਵਿੱਚ ਆਪਾਂ ਜਿਹੜੇ ਬਿਗਨਰ ਨੇ ਉਹ ਇੱਕ ਲਕੀਰ ਵਾਲੀ ਕਾਪੀ ਲੈ ਕੇ ਕਿਵੇਂ ਉਹ 'ਤੇ ਸਿਲਾਈ ਮਾਰਨਾ ਸਿੱਖ ਸਕਦੇ ਆ, ਸਿੱਧਾ ਸਿੱਧੀ ਸਿਲਾਈ ਉਹਦੇ ਤੇ ਮਾਰ ਕੇ ਸਿੱਖ ਸਕਦੇ ਆ। ਉਹ ਚੀਜ਼ ਨੂੰ ਸਾਰਿਆਂ ਨੇ ਬਹੁਤ ਪਸੰਦ ਕੀਤਾ। ਸਿਲਾਈ ਤਾਂ ਸਾਰੇ ਸਿਖਾ ਰਹੇ ਹੈ, ਪਰ ਉਹਦੇ ਵਿੱਚ ਜਿਹੜਾ ਮੇਰਾ ਮਕਸਦ ਹੈ, ਮੇਰਾ ਮਕਸਦ ਇਹ ਹੈ ਵੀ ਈਜ਼ੀ ਤਰੀਕੇ ਦੇ ਨਾਲ ਤੁਹਾਨੂੰ ਕਿਵੇਂ ਸਿਲਾਈ ਸਿਖਾ ਸਕਾਂ। ਇਹਦੇ ਵਿੱਚ ਜਿਵੇਂ ਕਟਿੰਗ ਦੇ ਤਰੀਕੇ ਬਹੁਤ ਹੁੰਦੇ ਆ, ਸਟਿਚਿੰਗ ਦੇ ਤਰੀਕੇ ਬਹੁਤ ਹੁੰਦੇ ਆ। ਇੱਕ ਤਰੀਕੇ ਦੇ ਨਾਲ ਨਾ ਤਾਂ ਕਟਿੰਗ ਕੀਤੀ ਜਾਂਦੀ ਹੈ ਤੇ ਨਾ ਹੀ ਸਟਿਚਿੰਗ ਕੀਤੀ ਜਾਂਦੀ ਹੈ। ਪਰ ਮੈਂ ਤੁਹਾਡੇ ਵਾਸਤੇ ਤਰੀਕਾ ਲੈ ਕੇ ਆਉਣੀ ਹੈ ਜਿਹੜਾ ਮੈਨੂੰ ਬਾਕੀਆਂ ਨਾਲੋਂ ਅਲੱਗ ਕਰਦਾ ਹੈ। ਉਹ ਇਹ ਹੈ ਕਿ ਕਿਹੜੇ ਤਰੀਕੇ ਹੈ ਜਿਹੜਾ ਤੁਹਾਨੂੰ ਛੇਤੀ ਸਮਝ ਆਵੇ, ਸੌਖਾ ਹੋਵੇ ਤੇ ਈਜ਼ੀ ਤੁਹਾਡੇ ਦਿਮਾਗ ਦੇ ਵਿੱਚ ਉਹ ਤਰੀਕਾ ਫਿੱਟ ਬੈਠ ਜੇ। ਤੇ ਉਹੀ ਤਰੀਕੇ ਤੁਸੀਂ ਮੇਰੇ ਇੰਨੇ ਪਸੰਦ ਕੀਤੇ ਹੈ। ਪਹਿਲਾਂ ਦੋ ਤਿੰਨ ਮਹੀਨੇ ਤਾਂ ਮੈਂ, ਢਾਈ ਕੁ ਮਹੀਨੇ ਤਾਂ ਮੈਂ ਸ਼ਾਰਟ ਤੇ ਰੀਲ ਵਗੈਰਾ ਹੀ ਪਾਈਆਂ, ਤੇ ਤਿੰਨ ਮਹੀਨੇ ਪਹਿਲਾਂ ਹੀ ਮੈਂ ਆਪਦੀਆਂ ਲੌਂਗ ਵੀਡੀਓ ਜਿਹੜੀਆਂ ਉਹ ਪਾਉਣੀਆਂ ਸ਼ੁਰੂ ਕੀਤੀਆਂ। ਪਰ ਇਹ ਤਿੰਨ ਮਹੀਨਿਆਂ ਦੇ ਵਿੱਚ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ, ਇੰਨੇ ਥੋੜ੍ਹੇ ਸਮੇਂ ਦੇ ਵਿੱਚ ਇੰਨਾ ਜ਼ਿਆਦਾ ਪਿਆਰ, ਇਹਦੇ ਲਈ ਮੈਂ ਤਹਿ ਦਿਲ ਤੋਂ ਜਿਹੜੀਆਂ ਦੇਸ਼ 'ਚ ਬੈਠੀਆਂ, ਆਪਣੇ 'ਚ ਪੰਜਾਬ 'ਚ ਬੈਠੀਆਂ ਤੇ ਆਪਣੇ ਦੇਸ਼ ਤੋਂ ਬਾਹਰ ਜਿਹੜੀਆਂ ਵਿਦੇਸ਼ਾਂ 'ਚ ਬੈਠੀਆਂ ਪੰਜਾਬਣ ਭੈਣਾਂ ਮੈਨੂੰ ਦੇਖਦੀਆਂ, ਮੇਰੇ ਨਾਲ ਜੁੜੀਆਂ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਬਹੁਤ ਬਹੁਤ thank you ਜਿਹੜਾ ਤੁਸੀਂ ਮੈਨੂੰ ਇੰਨਾ ਸਨੇਹ ਦਿੱਤਾ, ਇੰਨਾ ਪਿਆਰ ਦਿੱਤਾ। ਤੇ ਇਸ ਜਿਹੜਾ ਸਨੇਹ ਦਾ, ਇਸ ਪਿਆਰ ਦਾ, ਜਿਹਦੇ ਮੈਂ ਹੌਸਲੇ ਦੀ ਤੁਹਾਨੂੰ ਗੱਲ ਕੀਤੀ ਹੈ, ਜਿਹਨੇ ਮੇਰਾ ਹੌਸਲਾ ਵਧਾਇਆ ਹੈ, ਵੀ ਮੈਂ ਉਹ ਸਾਰੀਆਂ ਭੈਣਾਂ ਤੁਸੀਂ ਹੋ ਜਿਨ੍ਹਾਂ ਨੇ ਮੇਰਾ ਹੌਸਲਾ ਵਧਾਇਆ ਲੌਂਗ ਵੀਡੀਓ ਬਣਾਉਣ ਲਈ, ਲੈ ਕੇ ਆਉਣ ਲਈ। ਤੇ ਅੱਜ ਮੈਂ ਤੇਰਾਂ ਹਜ਼ਾਰ ਜਿਹੜੇ ਆਪਣੇ ਫੈਮਿਲੀ ਦੇ ਮੈਂਬਰ ਹੈ ਉਹ ਹੋ ਚੁੱਕੇ ਹੈ। ਤੇ ਮੈਂ ਉਸ ਪਰਮਾਤਮਾ ਦਾ ਵੀ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਜ਼ਿੰਦਗੀ ਦਿੱਤੀ ਹੈ ਤੇ ਜਿਹਨੇ ਇਹ ਗੁਣ ਦਿੱਤਾ ਮੈਨੂੰ ਪਰਮਾਤਮਾ ਨੇ, ਤੇ ਮੈਂ ਤੁਹਾਨੂੰ ਉਹ ਸਿਖਾ ਰਹੀ ਹਾਂ। ਤੇ ਅੱਜ ਆਪਾਂ ਜਿਹੜਾ ਇਹ ਕੇਕ ਦੀ ਕਟਿੰਗ ਕਰਨੀ ਹੈ, ਇਹ ਕੇਕ ਕਟਿੰਗ ਕਰਨ ਦਾ ਕੱਲਾ ਮੇਰਾ ਹੱਕ ਕੱਲੀ ਦਾ ਨਹੀਂ, ਕਿਉਂਕਿ ਤੁਸੀਂ ਸਾਰੇ ਮੇਰੇ ਨਾਲ ਹੈ, ਸਾਰੇ ਇਹ ਫੈਮਿਲੀ ਦੇ ਮੈਂਬਰ ਹੈ। ਉਹ ਦਿਨ ਦੂਰ ਨਹੀਂ ਹੋਊਗਾ ਜਦੋਂ ਆਪਾਂ ਸਾਰੇ ਮਿਲਾਂਗੇ ਵੀ, ਕਦੇ ਇਕੱਠੇ ਵੀ ਹੋਵਾਂਗੇ। ਤੇ ਅੱਜ ਜਿਹੜੇ ਆਪਾਂ ਕੇਕ ਦੀ ਕਟਿੰਗ ਕਰਾਂਗੇ, ਇਹ ਵੀ ਸਾਰੇ ਆਪਾਂ ਮਿਲ ਕੇ ਕਰਾਂਗੇ। ਤੁਹਾਡਾ ਵੀ ਓਨਾ ਹੀ ਹੱਕ ਹੈ ਤੇ ਜਿੰਨਾ ਇਹ ਖੁਸ਼ੀ ਦੇ ਵਿੱਚ ਮੇਰਾ ਹੈ। ਤੇ ਆਪਾਂ ਇਹ ਖੁਸ਼ੀ ਨੂੰ ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਹਿ ਦਿਲ ਤੋਂ ਤੁਹਾਡਾ ਸਾਰੀਆਂ ਭੈਣਾਂ ਦਾ, ਜਿੰਨੀਆਂ ਵੀ YouTube ਦੇ ਰਾਹੀਂ ਮੇਰੇ ਨਾਲ ਜੁੜੀਆਂ, ਉਹਨਾਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਕੋਲੇ ਸ਼ਬਦ ਅੱਜ ਘੱਟ ਪੈ ਰਹੇ ਹੈ ਬੋਲਣ ਲਈ ਕਿ ਮੈਂ ਕਿਵੇਂ ਤੁਹਾਡਾ ਧੰਨਵਾਦ ਕਰਾਂ। ਜਿੰਨਾ ਭੈਣਾਂ ਨੇ ਮੈਨੂੰ ਦੇਖਦੀਆਂ ਤੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਆਪਾਂ ਇਹ ਕੇਕ ਦੀ ਕਰਦੇ ਹਾਂ ਕਟਿੰਗ। Thank you, ਬਹੁਤ ਬਹੁਤ thank you. ਤਹਿ ਦਿਲ ਤੋਂ ਤੁਹਾਡਾ ਸਾਰੀਆਂ ਭੈਣਾਂ ਦਾ ਸਵਾਗਤ ਹੈ, ਧੰਨਵਾਦ ਹੈ ਬਹੁਤ ਬਹੁਤ ਜਿਹੜਾ ਤੁਸੀਂ ਮੈਨੂੰ ਇੰਨਾ ਹੌਸਲਾ ਦਿੱਤਾ ਹੈ। ਬਹੁਤ ਬਹੁਤ thank you ਤੁਹਾਡਾ, ਬਹੁਤ ਬਹੁਤ ਧੰਨਵਾਦ। ਅੱਜ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਅੱਜ ਇੰਨੀ ਖੁਸ਼ੀ ਹੈ ਕਿ ਮੈਥੋਂ ਬੋਲਿਆ ਵੀ ਨਹੀਂ ਜਾ ਰਿਹਾ।